ਹੈਲੋ एਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਦਿਨਾਂ ਤੋਂ ਬਾਅਦ ਅੱਜ ਧੁੱਪ ਨਿਕਲੀ ਹੈ ਜੀ। ਤੁਸੀਂ ਦੇਖੋ, ਸਾਰੇ ਇੰਜੋਏ ਕਰ ਰਹੇ ਨੇ ਜੀ ਧੁੱਪ ਨੂੰ। ਤੇ ਸਭ ਤੋਂ ਪਹਿਲਾਂ ਤਾਂ ਸਾਹਮਣੇ ਦੇਖੋ ਜੀ, ਸਾਡੇ ਮੈਚ ਲੱਗਿਆ ਹੋਇਆ। ਛੋਟੇ ਛੋਟੇ ਪਲੇਅਰ ਨੇ, ਛੋਟੇ ਛੋਟੇ ਸਭ, ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਪਲੇਅਰ ਵੀ ਨੇ। ਤੇ ਤੁਸੀਂ ਦੇਖੋ, ਤੇ ਮੈਚ ਬਹੁਤ ਵਧੀਆ ਲੱਗਿਆ ਹੋਇਆ। ਅਸੀਂ ਇੱਥੋਂ ਇੰਜੋਏ ਕਰ ਰਹੇ ਹਾਂ ਜੀ, ਕਿਉਂਕਿ ਅੱਜ ਸੰਡੇ ਹੈ ਜੀ। ਸਾਰਿਆਂ ਨੇ ਆਪਣੇ ਆਪਣੇ ਘਰਾਂ ਦੀ ਛੱਤਾਂ ਤੇ ਕੱਪੜੇ ਸੁੱਕਣੇ ਪਾਏ ਹੋਏ ਨੇ ਤੇ ਸਾਰੇ ਜਣੇ ਧੁੱਪ ਦਾ ਆਨੰਦ ਮਾਣ ਰਹੇ ਨੇ। ਤੁਸੀਂ ਦੇਖੋ ਸਾਡੇ ਏਰੀਏ ਦਾ। ਤੇ ਇੱਧਰ ਸਾਡੇ ਫਾਦਰ ਸਾਹਿਬ ਪਏ ਨੇ ਜੀ ਸੁੱਤੇ, ਤੇ ਇਹ ਵੀ ਇੰਜੋਏ ਕਰਦੇ ਨੇ। ਤੇ ਇੱਧਰ ਧੁੱਪ ਦੇਖੋ ਜੀ, ਸਾਰਿਆਂ ਨੇ ਸੁਕਾਇਆ ਹੋਇਆ। ਤੇ ਬਾਕੀ ਵਲੌਗ ਦੇ ਨਾਲ ਬਣੇ ਰਹੋ ਜੀ, ਤੇ ਮੈਂ ਤੁਹਾਨੂੰ ਆਪਣਾ ਸਾਰਾ ਹੀ ਵਿਊ ਦਿਖਾਉਂਦੀ ਹਾਂ ਜੀ, ਸਾਡੇ ਕੀ ਕੀ ਅਪਡੇਟ ਹੋਈ ਹੈ ਜੀ। ਤੇ ਇੱਧਰ ਸਾਰਿਆਂ ਨੇ ਇੰਜੋਏ ਦੇਖੋ। ਤੇ ਜੇਕਰ ਮੈਂ ਤੁਹਾਨੂੰ ਨੀਚੇ ਦੀ ਦਿਖਾਵਾਂ ਤੇ ਬਹੁਤ ਸਾਰੇ ਕੱਪੜੇ ਸੁੱਕਣੇ ਪਏ। ਚਲੋ ਛੱਡੋ, ਤੇ ਆਪਾਂ ਇੱਧਰ ਦਾ ਦਿਖਾਉਂਦੇ ਕੀ ਅਪਡੇਟ ਹੈ। ਇੱਥੇ ਮਨਾਈ ਸੀ ਜੀ ਲੋਹੜੀ, ਪਤਾ ਨਹੀਂ ਕਿੱਥੇ ਕਿਹਨੇ ਮਨਾਈ ਹੈ ਇਹ। ਤੇ ਦੇਖੋ ਜੀ, ਇੱਧਰ ਆਪਣੇ ਚੱਲ ਪਿਆ ਜੀ ਕੰਮ, ਤੇ ਹੁਣ ਇੱਥੇ ਵੀ ਬਣਨਗੇ ਫਲੈਟ, ਤੇ ਉੱਧਰ ਉਹ ਲੱਗੇ ਹੋਏ ਨੇ। ਤੇ ਉੱਪਰ ਦੇਖੋ ਜੀ, ਤੇ ਇਹ ਬਣ ਗਿਆ ਇੱਧਰ ਸਾਰਾ ਸੀਨ ਕ੍ਰੀਏਟ ਹੋ ਗਿਆ ਜੀ, ਵਧੀਆ ਹੋ ਗਿਆ, ਬਹੁਤ ਸੋਹਣੇ ਸੋਹਣੇ ਘਰ ਬਣ ਗਏ ਨੇ ਜੀ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਉੱਧਰ ਦੀ। ਤੇ ਸਾਹਮਣੇ ਮੇਰੇ ਹਸਬੈਂਡ ਖੜੇ ਨੇ ਜੀ, ਤੇ ਉਹ ਵੀ ਧੁੱਪ ਦਾ ਆਨੰਦ ਮਾਣ ਰਹੇ ਨੇ। ਬਹੁਤ ਸੋਹਣਾ ਵਿਊ ਹੈ ਜੀ। ਤੇ ਧੁੱਪ ਨਾਲ ਸਾਰਿਆਂ ਦੇ ਚਿਹਰੇ ਖਿਲ ਗਏ, ਚਿਹਰੇ। ਤੇ ਦੁਬਾਰਾ ਤੋਂ ਤੁਹਾਨੂੰ ਦਿਖਾਉਂਦੀ ਹਾਂ ਜੀ। ਤੇ ਪਾਪਾ ਜੀ ਨਾਲ ਗੱਲਬਾਤ ਕਰਵਾਉਂਦੇ। ਭਾਈ, ਕਿੱਦਾਂ ਲੱਗਿਆ ਤੁਹਾਨੂੰ ਧੁੱਪਾਂ 'ਚ ਪੈ ਕੇ, ਹਨਾ? ਹਾਂਜੀ ਪਾਪਾ ਜੀ।
ਹਾਂਜੀ।
ਕਿੱਦਾਂ ਲੱਗਦਾ ਹੈ ਜੀ ਧੁੱਪਾਂ 'ਚ ਪੈ ਕੇ?
ਵਾਹ, ਕੋਈ ਪੁੱਛੇ ਨਾ ਤੂੰ।
ਪੁੱਛਿਆ ਹੀ ਨਾ ਜੀ।
ਆਏ ਹੋ ਗਿਆ ਵੀ ਤਵੀ ਉੱਪਰ ਰੱਖਿਆ ਹੋਇਆ। ਚੱਲ।
ਤੁਹਾਡਾ ਮੰਜਾ ਤਾਂ ਢਿੱਲਾ ਪਿਆ, ਤੁਸੀਂ ਇਹਨੂੰ ਸੈੱਟ ਤਾਂ ਕਰ ਲਓ।
ਮੰਜਾ ਤੋੜਤਾ ਇੱਧਰ ਤੋਂ, ਟੁੱਟ ਗਿਆ।
ਅੱਛਾ ਜੀ। ਤੇ ਇੱਧਰ ਦੇਖੋ ਜੀ, ਨਹਾ ਧੋ ਕੇ ਖੜੇ ਨੇ ਜੀ ਤੁਹਾਡੇ ਮੁਲਾਜ਼ਮ ਜੀ।
ਟੁੱਟ ਗਿਆ ਮੰਜਾ। ਆਹੋ।
ਤੇ ਦੇਖੋ ਜੀ, ਮੁਲਾਜ਼ਮ ਅੱਜ ਸਿਵਲ ਵਰਦੀ 'ਚ ਹੈ। ਤੇ ਉੱਧਰ ਪਤਾ ਨਹੀਂ ਕਿਆ ਇੰਜੋਏ ਕਰ ਰਹੇ ਲੋਕ, ਪਟਾਕੇ ਚੱਲ ਪਏ ਜੀ।
ਅੱਛਾ, ਅੱਛਾ।
ਤੇ ਪਤਾ ਨਹੀਂ ਕੋਈ ਮੈਚ ਮੂਚ ਲੱਗਿਆ ਹੋਣਾ ਹੈ ਜੀ। ਤੇ ਬਾਕੀ ਅਪਡੇਟ ਦਿੰਦੇ ਆ ਜੀ ਜਾ ਕੇ ਥੱਲੇ। ਤੇ ਵਲੌਗ ਨਾਲ ਬਣੇ ਰਹੋ ਜੀ। ਛੋਟੇ ਛੋਟੇ ਤੁਹਾਨੂੰ ਵਲੌਗ ਆਇਆ ਕਰਨਗੇ ਜੀ, ਤੇ ਰੋਜ਼ ਪਾਇਆ ਕਰਾਂਗੇ ਜੀ। ਤੇ ਇੱਧਰ ਸਾਡੇ ਬੂਟਿਆਂ ਦਾ ਹਾਲ ਦੇਖ ਲਓ ਜੀ। ਤੇ ਪਾਣੀ ਅਸੀਂ ਪਾਉਂਦੇ ਨਹੀਂ ਹੈ ਜੀ, ਕਿਉਂਕਿ ਹੁਣ ਅਸੀਂ ਹੋ ਗਏ ਇਹਨਾਂ ਤੋਂ ਬੋਰ, ਇਸ ਕਰਕੇ ਹੁਣ ਅਸੀਂ ਪਾਣੀ ਨਹੀਂ ਪਾਉਂਦੇ। ਤੇ ਮੈਂ ਤੁਹਾਨੂੰ ਇੱਕ ਵਾਰੀ ਨੀਚੇ ਦੀ ਝਾਤ ਜ਼ਰੂਰ ਮਰਵਾ ਕੇ ਲੈ ਕੇ ਆਉਣੀ ਆ। ਦੇਖੋ ਜੀ, ਸਾਡਾ ਤਾਂ ਕੱਪੜਿਆਂ ਦਾ ਬਾਜ਼ਾਰ ਲੱਗਿਆ ਪਿਆ ਹੈ, ਬੁਰਾ ਹਾਲ ਹੈ। ਉੱਧਰ ਸਾਡਾ ਸੀਵਰੇਜ ਬਲੌਕ ਹੋ ਗਿਆ। ਚਲੋ, ਇਹ ਦੇਖੋ ਕਿੰਨੇ ਸਾਰੇ ਕੱਪੜੇ ਸੁੱਕਣੇ ਪਏ ਵੀ, ਕਿਸੇ ਨੂੰ ਕੁਝ ਨਹੀਂ ਪਤਾ ਹੈਗਾ ਜੀ। ਤੇ ਉੱਧਰ ਵੀ ਤੇ ਬਾਕੀ ਦੇਖੋ ਜੀ, ਜੋ ਵੀ ਮੈਚ ਦਾ ਹਾਲਾਤ ਹੋਇਆ ਤੁਹਾਨੂੰ ਕੱਲ੍ਹ ਦੇ ਬਲੌਗ ਵਿੱਚ ਦੱਸੂੰਗੀ ਜੀ ਕਿਹੜਾ ਜਿੱਤਿਆ। ਤੇ ਵਿੱਚੇ ਮੈਚ ਖੇਲਦੇ ਵਿੱਚੇ ਨਿਆਣੇ ਚੱਕੀ ਫਿਰੀ ਜਾਂਦੇ ਲੋਕ। ਤੇ ਵੀਡੀਓ ਨੂੰ ਪੂਰਾ ਇੰਜੋਏ ਕਰਿਓ ਜੀ। ਮੇਰੀਆਂ ਛੋਟੀ ਛੋਟੀ ਵੀਡੀਓਜ਼ ਆਉਣੀਆਂ ਸਟਾਰਟ ਹੋ ਰਹੀਆਂ ਜੀ। ਤੇ ਹੁਣ ਆਪਾਂ ਹੌਲੀ ਹੌਲੀ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ, ਆਪਣੀ ਲਾਈਫ ਬਾਰੇ ਆਪਣਾ ਸਾਰਾ ਕੁਝ ਸ਼ੇਅਰ ਕਰਾਂਗੇ ਜੀ। ਤੇ ਹੌਲੀ ਹੌਲੀ ਤੇ ਸਾਰਾ ਕੁਝ ਹੀ ਕਰਾਂਗੇ। ਤੇ ਇੱਕ ਤਾਂ ਥੋੜ੍ਹਾ ਜਿਹਾ ਉਹ ਮੋਟਾ ਲੱਗਦਾ ਹੈ ਨਾ ਬੰਦਾ, ਦੇਖਿਓ ਹਨਾ। ਹਾਂ, ਜੇ ਏਦਾਂ ਖੇਲਦਾ ਰਿਹਾ ਤਾਂ ਸ਼ਾਇਦ ਛੇਤੀ ਪਤਲਾ ਹੋ ਜਾਊਗਾ ਇਹ। ਉਹਦੇ ਛੋਟਾ ਜਿਹਾ ਇੱਕ, ਕਿਆ ਬਾਤ ਹੈ, ਵਧੀਆ ਲੱਗ ਰਿਹਾ ਹੈ। ਤੇ ਲਓ ਜੀ, ਫਿਰ ਮਿਲਦੇ ਹਾਂ ਜੀ ਨੈਕਸਟ ਬਲੌਗ ਦੇ ਵਿੱਚ। ਤਦ ਤੱਕ ਲਈ ਧੰਨਵਾਦ ਜੀ, thank you. ਨਹੀਂ, ਇੱਧਰ ਦੇਖੋ ਜੀ, ਮੈਂ ਹੁਣ ਤੁਹਾਡੀ ਲੱਗੀ ਵੀਡੀਓ ਪੂਰੀ ਆਪਾਂ ਨੇ ਨੈਟ ਤੇ ਪਾਉਣੀ ਹੈ ਜੀ।
ਲਾ, ਲਾ, ਬਾਬਾ ਰਹਿਣ ਦੇ।
ਤੁਹਾਨੂੰ ਡਰ ਲੱਗਦਾ ਹੈ?
ਹੋਰ ਕਿਆ?
ਜੋ ਵੀ ਬੋਲਿਓ ਹੁਣ ਸੱਚ ਬੋਲਿਓ, ਝੂਠ ਨਹੀਂ ਬੋਲਣਾ।
ਮੈਂ ਬੋਲਣਾ ਹੀ ਨਹੀਂ ਹੈ।
ਕਿਉਂ ਨਹੀਂ ਬੋਲਣਾ?